Hello, hello, hello.
प्रतिपदायां शुभ तिथौ।
ਦੁੱਖ ਕਸ਼ਟ ਨਾ ਆਵੇ ਜੋਗੀ ਤੇਰਾ ਨਾਮ ਧਿਆਉਂਦਾ ਏ, ਤੇਰਾ ਨਾਮ ਧਿਆਉਂਦਾ, ਜੋਗੀ ਤੇਰਾ ਨਾਮ ਧਿਆਉਂਦਾ ਏ। ਤੇਰੀ ਨਜ਼ਰ ਕਰਮ ਦੀ ਹੋ ਜੇ ਭਵ ਸਾਗਰ। ਗੋਰੀ ਲਾਲ ਤੇਰੀ ਜੈ ਜੈ ਗੋਰੀ ਲਾਲ। ਕਿਉਂਕਿ ਸ਼ਹਿਰ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ, ਪੂਰੇ ਵਰਲਡ। ਮੈਂ ਲੁੱਟ ਗਈ ਸ਼ਾਮਾਂ ਲੁੱਟ ਗਈ ਵੇ, ਸ਼ਾਮਾਂ ਲੁੱਟ ਗਈ ਵੇ, ਮੈਂ ਲੁੱਟ ਗਈ ਸ਼ਾਮਾਂ ਲੁੱਟ ਗਈ ਵੇ, ਮੈਂ ਲੁੱਟ ਗਈ ਸ਼ਾਮਾਂ ਲੁੱਟ ਗਈ ਵੇ। ਕਿਹਨੂੰ ਚਾਅ ਹੈ ਅੱਜ ਦੇ ਪ੍ਰੋਗਰਾਮ ਦਾ? ਅੱਜ ਸਾਈਂ ਮਹਾਰਾਜ ਜੀ ਤੁਹਾਡੇ ਵਿਹੜੇ ਆਏ ਨੇ। आता हिंदू मुसलमान तेरी शिरडी में हुए जितने भी, हुए जितने भी परेशान तेरी शिरडी में, काम सबके हुए आसान तेरी शिरडी में। ਆਓ ਮਿੱਠੀ ਮਿੱਠੀ ਤਾੜੀ ਦੇ ਨਾਲ।
ਤਸਵੀਰਾਂ ਤੁਹਾਨੂੰ ਮੁਹੱਲਾ ਕਪਾਨੀਆਂ ਨਕੋਦਰ ਦੇ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਅੱਜ ਸਾਈਂ ਸੰਧਿਆ ਕਰਾਈ ਗਈ ਆ। ਇਹ ਸਾਈਂ ਸੰਧਿਆ ਨੌਜਵਾਨ ਸਭਾ ਮੁਹੱਲਾ ਕਪਾਨੀਆਂ ਮਹਿਲਾ ਵਿੰਗ ਵੱਲੋਂ ਕਰਾਈ ਗਈ ਆ। ਇੱਕ ਤਾੜੀਆਂ ਲਾ ਦਿਓ ਇਹਨਾਂ ਦੇ ਨਾਂ ਤੇ ਜ਼ੋਰਦਾਰ, ਕਿਉਂਕਿ ਇਹ ਜਿਹੜੀ ਸਾਈਂ ਸੰਧਿਆ ਕਰਾਈ ਗਈ ਆ, ਮਹਿਲਾ ਵਿੰਗ ਵੱਲੋਂ ਕਰਾਈ ਗਈ ਆ। ਇਸ ਕਰਕੇ ਮਹਿਲਾ ਵਿੰਗ ਦੇ ਨਾਲ ਹੀ ਥੋੜ੍ਹੀ ਜਿਹੀ ਸਾਹਿਬ ਨਾਲ ਪਹਿਲੇ ਗੱਲ ਕਰਾਂਗੇ। ਹਾਂਜੀ, ਹਾਂਜੀ, ਜੈ ਸਾਈ ਰਾਮ ਜੀ।
जय साई राम।
ਕਿਸ ਤਰ੍ਹਾਂ ਲੱਗਿਆ ਜੀ ਅੱਜ ਮਾਹੌਲ?
बहुत अच्छा लगा, बहुत अच्छा। हमारे साथ विशाल सर थे, बहुत रौनक लगाई उन्होंने और बड़ा आनंद आया।
ਜੈ ਸਾਈ ਰਾਮ ਜੀ।
ਕਿਸ ਤਰ੍ਹਾਂ ਲੱਗਾ?
ਬਹੁਤ ਵਧੀਆ ਲੱਗਿਆ ਜੀ।
ਜੀ, ਕਿਸ ਤਰ੍ਹਾਂ ਲੱਗਾ ਜੀ?
ਹਾਂਜੀ, ਜੈ ਸਾਈ ਰਾਮ, ਬਹੁਤ ਵਧੀਆ ਲੱਗਿਆ।
ਹਾਂਜੀ।
ਜੈ ਸਾਈ ਰਾਮ ਜੀ, ਬਹੁਤ ਵਧੀਆ ਲੱਗਾ ਜੀ।
ਜੈ ਸਾਈ ਰਾਮ, ਬਹੁਤ ਵਧੀਆ ਲੱਗਾ।
ਔਰ ਸਾਡੇ ਨਾਲ ਵਿਸ਼ਾਲ ਮਨੀ ਜੀ, ਵੌਇਸ ਆਫ ਪੰਜਾਬ, ਜਿਨ੍ਹਾਂ ਨੇ ਅੱਜ ਰੌਣਕਾਂ ਲਾਈਆਂ ਇੱਥੇ, ਇੱਕ ਉਹਨਾਂ ਦੇ ਨਾਂ ਤੇ ਤਾੜੀ ਸਾਰਿਆਂ ਨੇ ਲਾਉਣੀ। ਆਪਾਂ ਥੋੜ੍ਹੀ ਜਿਹੀ ਗੱਲਬਾਤ ਵੀ ਕਰ ਲਵਾਂਗੇ, ਕਿਉਂਕਿ ਇਹਨਾਂ ਨੇ ਨਾਲ ਮੁਕੇਰੀਆਂ ਦਾ ਨਾਂ ਹੀ ਨਹੀਂ, ਪੂਰੇ ਪੰਜਾਬ ਦਾ ਨਾਂ ਚਮਕਾਇਆ ਆ। ਨਕੋਦਰ ਸ਼ਹਿਰ ਗੁਰੂਆਂ ਪੀਰਾਂ ਦੀ, ਫਕੀਰਾਂ ਦੀ ਧਰਤੀ ਆ। ਇਸ ਧਰਤੀ ਤੇ ਇਹ ਆਏ ਨੇ, ਮੇਰੇ ਖਿਆਲ ਦੂਸਰੀ ਵਾਰ ਆਏ ਨੇ, ਆਪਣੇ ਮਹੱਲੇ ਦੇ ਵਿੱਚ ਇਹ ਪਹਿਲੀ ਵਾਰੀ ਆਏ ਆ ਨੌਜਵਾਨ ਸਭਾ ਦੇ ਵਿੱਚ। ਸਰ, ਸਭ ਤੋਂ ਪਹਿਲੇ ਬਹੁਤ ਬਹੁਤ
ਸਾਰਿਆਂ ਨੂੰ ਜੈ ਸਿਆ ਰਾਮ ਜੀ। ਔਰ ਮੈਂ ਅੱਜ ਮੁਹੱਲਾ ਕਪਾਨੀਆਂ ਵਿਖੇ ਗਾਇਆ ਔਰ ਹਰ ਜਗ੍ਹਾ ਜਾਈਦਾ, ਗਾਈਦਾ ਆ, ਲੇਕਿਨ ਜਿਹੜੀ ਇੱਥੋਂ ਦੀ ਸੁਸਾਇਟੀ ਆ, ਮੈਨੂੰ ਪਤਾ ਲੱਗਿਆ ਕਿ ਇਹ ਸਨਾਤਨ ਧਰਮ ਦੀ ਇਸ ਕਦਰ ਸੇਵਾ ਕਰ ਰਹੇ ਨੇ, ਸੌਰੀ, ਕਿ ਇਹ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ ਨੇ ਔਰ ਇਸ ਗੱਲ ਵਾਸਤੇ ਤਾੜੀ ਇਹਨਾਂ ਵਾਸਤੇ ਜ਼ਰੂਰ ਬਣਦੀ ਹੈ ਜੀ। ਮੈਂ ਧੰਨਵਾਦ ਕਰਦਾ ਕਿ ਤੁਸੀਂ ਆਪਣੇ ਮੁਹੱਲੇ ਦੇ ਸਾਰੇ ਯੂਥ ਨੂੰ ਵੀ ਪਰਮਾਤਮਾ ਦੇ ਰਸਤੇ ਤੇ ਪਾ ਰਹੇ ਹੋ, ਤੋ ਮੈਂ ਸਰ ਦਾ ਵੀ thanks ਕਰਦਾ। ਹਰ ਮਹੀਨੇ 2 ਮਹੀਨੇ ਬਾਅਦ ਕਰਾਉਂਦੇ ਨੇ। ਇਹ ਕਿੰਨਾ ਪਿਆਰ ਹੋਏਗਾ ਇਸ ਕਲੋਨੀ ਦਾ ਆਪਸ ਦੇ ਵਿੱਚ। ਮੇਰੇ ਖਿਆਲ ਨਾਲ ਇਹ ਨਕੋਦਰ ਦੀ ਬੈਸਟ ਕਲੋਨੀ ਹੈ ਜੀ ਇਹ।
ਇੱਕ ਥੋੜ੍ਹੀ ਜਿਹੀ ਮੈਂ ਤੁਹਾਡੇ ਕੋਲ ਹੋਰ ਜਾਣਕਾਰੀ ਚਾਹਾਂਗਾ, ਵੌਇਸ ਆਫ ਪੰਜਾਬ ਕਦੋਂ ਤੁਸੀਂ ਜੀ ਮੌਕਾ ਮਿਲਿਆ ਤੁਹਾਨੂੰ ਇਹਦਾ?
ਦੇਖੋ ਸਰ, ਪਹਿਲਾਂ ਮੈਂ ਵਿਨ ਕੀਤਾ ਸੁਰ ਸਰਤਾਜ 2015 ਦੇ ਵਿੱਚ, ਤਾਂ ਉੱਥੋਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਕੋਈ ਹਜ਼ਾਰਾਂ ਬੱਚਿਆਂ ਦੇ ਵਿੱਚੋਂ ਮੈਂ ਫਸਟ ਆਇਆ। ਉਦੋਂ ਮੇਰੀ ਏਜ ਸੀਗੀ ਕੋਈ 19 ਸਾਲ। ਔਰ ਮੈਨੂੰ ਬਹੁਤ ਪਿਆਰ ਮਿਲਿਆ, ਐਕਸਪੀਰੀਅੰਸ ਮਿਲਿਆ ਔਰ ਕਾਫੀ ਪਿਆਰ ਦਿੱਤਾ ਲੋਕਾਂ ਨੇ। ਉਹ ਫਿਰ ਵੌਇਸ ਆਫ ਪੰਜਾਬ ਦੇ ਵਿੱਚ ਗਏ, ਉੱਥੇ ਟੌਪ ਤੱਕ ਗਏ, ਉੱਥੇ ਵੀ ਬਹੁਤ ਸਾਰਾ ਪਿਆਰ ਮਿਲਿਆ। ਹੁਣ ਲਾਈਵ ਜਾਗਰਣ ਜਾਂ ਕਿਤੇ ਵੀ ਜਦੋਂ ਗਾਉਣ ਦਾ ਮੌਕਾ ਮਿਲਦਾ ਤੇ ਤੁਹਾਡਾ ਪਿਆਰ ਮਿਲਦਾ ਰਹਿੰਦਾ। ਇਹ ਬਹੁਤ ਹੀ ਵਧੀਆ ਗੱਲ ਹੈ। ਦੇਖੋ, ਇੱਕ ਬੱਚਿਆਂ ਦਾ ਧਿਆਨ ਪਰਮਾਤਮਾ ਵੱਲ ਲਗਾਉਣਾ, ਹੈ ਨਾ, ਉਹਦੇ ਵਰਗੀ ਕੋਈ ਗੱਲ ਨਹੀਂ ਹੋ ਸਕਦੀ ਕਿਸੇ ਸੁਸਾਇਟੀ ਲਈ। ਕੋਈ ਰੱਬ ਨੂੰ ਯਾਦ ਰੱਖਿਓ ਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਉਹ ਨਸ਼ਿਆਂ 'ਚ ਹੀ ਉਜੜ ਗਈ ਹੈ ਔਰ ਇਹਨਾਂ ਦਾ ਧਿਆਨ ਇੱਧਰਲੇ ਪਾਸੇ ਕਰਨਾ ਜਿਹੜਾ ਆ, ਉਹ ਇਹਨਾਂ ਵੱਡਿਆਂ ਦਾ ਕੰਮ ਹੈ ਔਰ ਬਹੁਤ ਖੁਸ਼ੀ ਦੀ ਗੱਲ ਹੈ, ਵਧਾਈ ਦੇ ਪਾਤਰ ਨੇ ਕਿ ਪਰਮਾਤਮਾ ਨੂੰ ਹਮੇਸ਼ਾ ਯਾਦ
ਵਿਸ਼ਾਲ ਜੀ, ਦੋ ਦੋ ਡੇਰੇ ਇੱਥੇ ਆ, ਮਹਾਨ ਡੇਰੇ ਆ, ਬਾਬਾ ਮਰਾਜ ਸ਼ਾਹ ਜੀ ਦਾ, ਬਾਬਾ ਅਲਮਸਤ ਬਾਪੂ ਲਾਲ ਬਾਦਸ਼ਾਹ ਜੀ ਦਾ।
ਜੀ ਸਰ।
ਕਦੀ ਮੌਕਾ ਮਿਲਿਆ ਉੱਥੇ ਆਉਣ ਦਾ?
ਨਹੀਂ ਸਰ, ਮੈਨੂੰ ਮੌਕਾ ਨਹੀਂ ਮਿਲਿਆ ਔਰ ਮੇਰੀ ਮੁਰਾਦ ਹੈ ਕਿ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਤੇ, ਬਾਬਾ ਜੀ ਦੇ ਦਰਬਾਰ ਤੇ, ਪ੍ਰਧਾਨ ਜੀ ਨੇ ਉੱਥੋਂ ਦੇ, ਕਿ ਮੌਕਾ ਮਿਲਿਆ ਤੇ ਜ਼ਰੂਰ ਇਹਨਾਂ ਦੇ ਥਰੂ ਭਾਵੇਂ ਤੁਹਾਡੇ ਥਰੂ ਜ਼ਰੂਰ ਮਿਲੇਗਾ ਜੀ।
ਕੀ ਕਹਿਣਾ ਚਾਹੋਗੇ, ਮੈਸੇਜ ਦੇਣਾ ਚਾਹੋਗੇ ਨਕੋਦਰ ਵਾਸੀਆਂ ਨੂੰ?
ਮੈਂ ਮੈਸੇਜ ਮੁਹੱਲਾ ਕਪਾਨੀਆਂ ਜੀ, ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ 14-15 ਸਾਲ ਹੋ ਗਏ ਜਾਗਰਣ ਕਰਦੇ ਔਰ ਮੈਂ ਅੱਜ ਤੱਕ ਇੱਦਾਂ ਦੀ ਕਲੋਨੀ 'ਚ ਨਹੀਂ ਗਿਆ ਜਿੱਥੇ ਹਰ 1-1.5 ਮਹੀਨੇ ਬਾਅਦ ਇੰਨੀ ਧੂਮ-ਧਾਮ ਦੇ ਨਾਲ ਇਹ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ, ਹਰ ਦੇਵੀ ਦੇਵਤੇ ਨੂੰ ਮਨਾਇਆ ਜਾਂਦਾ ਹੈ।
ਮੁਹੱਲਾ ਕਪਾਨੀਆਂ ਨੂੰ ਖਾਸ ਕਰਕੇ।
ਇਹ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਹੋ ਨਹੀਂ ਸਕਦੀ ਜੀ। ਮੈਂ ਫੇਰ ਆਉਣਾ ਚਾਹਾਂਗਾ ਇੱਥੇ ਤੇ ਬਿਨਾਂ ਕਿਸੇ ਮੋਹ ਤੋਂ, ਮੇਰਾ ਕੋਈ ਮਾਇਆ ਦੇ ਐਦਾਂ ਦੀ ਗੱਲ ਤੋਂ। Thank you, ਬਹੁਤ ਪਿਆਰ ਦਿੱਤਾ ਤੁਸੀਂ।
ਤੁਸੀਂ ਆਓ ਜੀ ਥੋੜ੍ਹਾ ਜਿਹਾ ਅੱਗੇ, ਤੁਹਾਡੇ ਨਾਲ ਜ਼ਰੂਰ ਮੈਂ ਗੱਲਬਾਤ ਕਰਨੀ ਚਾਹਾਂਗਾ ਜੀ। ਇੱਕ ਕਲੈਪਿੰਗ ਤਾੜੀਆਂ ਇਹਨਾਂ ਦੇ ਨਾਂ ਤੇ ਵੀ ਜੀ। ਬਹੁਤ ਵਧੀਆ ਤੁਸੀਂ ਗੱਲਾਂ ਸੁਣਾਈਆਂ ਆ। ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਕਹਾਂਗਾ ਜੀ, ਸਰਵੇ ਭਵੰਤੁ ਸੁਖਿਨः, ਸਰਵੇ ਸੰਤੁ ਨਿਰਾਮਯਾ, ਸਰਵੇ ਭਦਰਾਣੀ ਪਸ਼ਯੰਤੁ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਸਨਾਤਨ ਧਰਮ ਜਿਹੜਾ ਹੈ, ਹਰ ਇੱਕ ਦਾ ਸੁੱਖ ਮੰਗਦਾ ਹੈ ਔਰ ਬਹੁਤ ਅੱਛੀ ਗੱਲ ਹੈ ਕਿ ਤੁਸੀਂ ਇੱਕ ਸਾਲ ਦੇ ਵਿੱਚ ਲਗਭਗ 12 ਪ੍ਰੋਗਰਾਮ ਕਰਾਉਂਦੇ ਹੋ। ਇੱਕ ਟੀਕੇ ਦੀ ਗੱਲ ਤੁਸੀਂ ਕੀਤੀ ਹੈ, ਮੈਨੂੰ ਬੜੀ ਵਧੀਆ ਲੱਗੀ। ਲੇਕਿਨ ਮੈਂ ਇਹ ਕਹਾਂਗਾ ਕਿ ਜਿਹੜਾ ਟੀਕਾ ਇੱਥੇ ਤੁਸੀਂ ਲਗਾ ਦਿੰਦੇ ਨਾ, ਫਿਰ ਹਸਪੀਟਲ ਵਿੱਚ ਜਾ ਕੇ ਉਹਨਾਂ ਨੂੰ ਟੀਕਾ ਲਵਾਉਣਾ ਨਹੀਂ ਪੈਂਦਾ।
ਬਹੁਤ ਵਧੀਆ ਗੱਲ, ਕਿਆ ਬਾਤ ਹੈ।
ਠੀਕ ਹੈ ਜੀ। ਤੋ ਇਹ ਟੀਕੇ ਲੱਗਦੇ ਰਹਿਣੇ ਚਾਹੀਦੇ ਆ। ਮੈਂ ਕਹਿੰਦਾ ਭਰ ਭਰ ਕੇ ਟੀਕੇ ਲਗਾਓ, ਤੋ ਜਿਹੜੇ ਵੀ ਇਹ ਟੀਕੇ ਲੱਗਣਗੇ ਜਿਹਨਾਂ ਨੂੰ, ਉਹਨਾਂ ਨੂੰ ਕਿਸੇ ਹਸਪੀਟਲ ਵਿੱਚ ਜਾ ਕੇ ਟੀਕੇ ਲਵਾਉਣ ਦੀ ਲੋੜ ਨਹੀਂ ਪਏਗੀ।
ਵਾਹ ਜੀ ਵਾਹ, ਕਿਆ ਹੀ ਬਾਤ ਹੈ।
ਮੈਂ ਮੈਂ ਸਰ ਇੱਕ ਗੱਲ ਐਡ ਕਰਨਾ ਚਾਹਾਂਗਾ।
ਜੀ, ਜੀ। ਜੀ, ਜੀ, ਜੀ।
ਇਹ ਸਾਡੇ ਅਸ਼ਵਨੀ ਸਾਬਾ ਜੀ, ਰਿਸਪੈਕਟਡ ਸਾਡੇ ਪਿਤਾ ਜੀ ਸਮਾਨ ਨੇ। ਮੈਂ ਤੁਹਾਨੂੰ ਇੰਨਾ ਪ੍ਰੋਮਿਸ ਕਰਦਾ, ਕਦੀ ਜਾਗਰਣ ਦਾ ਮੌਕਾ ਮਿਲਿਆ ਨਾ ਕਰਨ ਦਾ, ਅੱਜ ਆਪਾਂ ਆਏ ਆ ਸਾਈ ਮਹਾਰਾਜ ਜੀ ਦੀ ਸ਼ਰਧਾ ਦੇ ਪੂਰਵਕ ਉਹਨਾਂ ਦਾ ਗੁਣਗਾਨ ਕਰਨ, ਹਨਾ। ਜਗਰਾਤੇ ਦੀ ਤਾਰਾ ਰਾਣੀ ਜੀ ਦੀ ਕਥਾ ਸਾਡੇ ਇਲਾਕੇ ਤੋਂ ਲੈ ਕੇ ਪੂਰੇ ਪੰਜਾਬ 'ਚ ਇਦਾਂ ਦੀ ਕਥਾ ਨਹੀਂ ਕੋਈ ਕਰਦਾ, ਕਦੀ ਸੁਣ ਕੇ ਵੇਖਿਓ।
ਜੈਕਾਰਾ ਸ਼ੇਰਾਂ ਵਾਲੀ ਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਇਹ ਕੁਛ ਸਾਡੇ ਦਰਸ਼ਕਾਂ ਤੱਕ ਕੋਈ ਸੁਣਾ ਦਿਓ, ਕੁਛ ਚਾਹੇ ਭੇਟ ਸੁਣਾ ਦਿਓ, ਕੋਈ ਥੋੜ੍ਹਾ ਜਿਹਾ ਅੰਤਰਾ ਸੁਣਾ ਦਿਓ ਮਾੜਾ ਜਿਹਾ। ਕੁਛ ਵੀ ਸੁਣਾ ਦਿਓ।
ਇੱਕ ਭੇਟ ਸੁਣਾਵਾਂਗਾ ਜੀ, ਬੜੀ ਸੁੰਦਰ ਮੈਨੂੰ ਲੱਗਦੀ ਹੈ, ਜੋ ਮੇਰੇ ਮਨ ਨੂੰ ਵੀ ਲੱਗਦੀ ਹੈ। ਤੋ ਹੋ ਨਿੰਮੀ ਨਿੰਮੀ ਤਾਰਿਆਂ ਦੀ ਲੋ, ਪੁਜਾਰੀਆਂ ਨੇ ਬੂਹਾ ਖੋਲ੍ਹਿਆ। ਨਿੰਮੀ ਨਿੰਮੀ ਤਾਰਿਆਂ ਦੀ ਲੋ, ਪੁਜਾਰੀਆਂ ਨੇ ਬੂਹਾ ਖੋਲ੍ਹਿਆ। ਉੱਚਿਆਂ ਸਿੰਘਾਸਣਾਂ ਤੇ ਮਈਆ ਨੂੰ ਬਿਠਾ ਕੇ, ਚੰਦਨ ਦਾ ਮਾਏ ਤੈਨੂੰ ਤਿਲਕ ਲਗਾ ਕੇ, ਫੁੱਲਾਂ ਦੀ ਮਹਿਕੀ ਖੁਸ਼ਬੂ, ਪੁਜਾਰੀਆਂ ਨੇ ਬੂਹਾ ਖੋਲ੍ਹਿਆ। ਨਿੰਮੀ ਨਿੰਮੀ ਤਾਰਿਆਂ ਦੀ ਲੋ, ਪੁਜਾਰੀਆਂ ਨੇ ਬੂਹਾ ਖੋਲ੍ਹਿਆ। ਸਾਰਿਆਂ ਨੂੰ ਜੈ ਮਾਤਾ।
ਤੁਸੀਂ ਵੀ ਸੁਣਾ ਦਿਓ।
ਜ਼ਰੂਰ, ਜ਼ਰੂਰ ਜੀ। ਮੇਰੀ ਨਵੀਂ ਭੇਟ ਆਈ ਹੈ ਜੀ ਸਾਈਂ ਬਾਬਾ ਜੀ ਦੀ, ਔਰ ਉਹਦੇ ਮੈਂ ਚਾਰ ਬੋਲ ਜਿਹੜੇ ਦੋ ਚਾਰ ਬੋਲ ਤੁਹਾਡੇ ਨਾਲ ਸਾਂਝੇ ਕਰਦਾ। ਹੋ ਬਾਬਾ ਮੈਨੂੰ ਛੱਡਿਓ ਨਾ, ਕਿ ਤੇਰੇ ਬਿਨਾ ਦਿਲ ਨਹੀਂਓ ਲੱਗਣਾ। ਹੋ ਬਾਬਾ ਮੈਨੂੰ ਛੱਡਿਓ ਨਾ, ਕਿ ਤੇਰੇ ਬਿਨਾ ਦਿਲ ਨਹੀਂਓ ਲੱਗਣਾ। ਮੈਂ ਜੀ ਸਕਦਾ ਨਹੀਂ, ਮੈਂ ਰਹਿ ਸਕਦਾ ਨਹੀਂ, ਕੋਈ ਦੂਸਰੀ ਵੀ ਸ਼ਰਤਾਂ ਮੈਂ ਰੱਖਦਾ ਨਹੀਂ, ਨਾ ਤੇਰੇ ਬਾਝੋਂ ਮੇਰਾ ਹੋ ਸਾਈਂ।
ਰੇ, ਹੋ ਸਾਈਂ ਰੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ। ਪ੍ਰਧਾਨ ਜੀ ਧੰਨਵਾਦ ਕਰਨਗੇ ਜੀ ਇੱਥੇ ਆਈ ਪਾਰਟੀ ਦਾ। ਕਿਸ ਤਰ੍ਹਾਂ ਲੱਗਾ ਜੀ ਅੱਜ ਤੁਹਾਨੂੰ?
ਜੈ ਸਾਈਂ ਰਾਮ। ਮੈਂ ਸਾਰੇ ਜਿਹੜੇ ਮੇਰੇ ਉਧਰੋਂ ਚੱਲ ਕੇ ਮਹੱਲੇ ਵਾਲੇ, ਹੋਰ ਵੀ ਬਾਹਰੋਂ ਚੱਲ ਕੇ ਆਏ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਆ ਕੇ, ਔਰ ਇਸ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਇੰਨਾ ਕੁ ਰੰਗ ਬੰਨ੍ਹਿਆ ਕਿ ਸਾਡੇ ਮਹੱਲੇ ਵਾਲੇ ਬਹੁਤ ਹੀ ਪ੍ਰਸੰਨ ਆ। ਤੇ ਮੈਂ ਇੱਕ ਅਪੀਲ ਕਰਦਾ ਬਾਬਾ ਜੀ ਨੂੰ, ਸਾਨੂੰ ਇਦਾਂ ਹੀ ਸ਼ਕਤੀ ਦੇਣ, ਅਸੀਂ ਵੱਧ ਤੋਂ ਵੱਧ ਹੋਰ ਪ੍ਰੋਗਰਾਮ ਕਰਾਈਏ। ਤੇ ਆਪਣੇ ਏਕਤਾ ਲਹਿਰ ਵਾਲਿਆਂ ਦਾ ਤੇ ਸਾਰੇ ਮਹੱਲੇ ਵਾਲਿਆਂ ਦਾ, ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਸਾਈਂ ਰਾਮ।
ਪ੍ਰੋਗਰਾਮ ਦੱਸ ਦਿਓ।
ਬਹੁਤ ਵਧੀਆ ਲੱਗਾ ਜੀ। ਹਾਂ, ਫਸਟ।
ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਜਿਹੜੀਆਂ ਅਸੀਂ ਕਪਾਨੀਆਂ ਮਹੱਲਾ ਨਕੋਦਰ ਤੋਂ ਦਿਖਾ ਰਹੇ ਸੀ, ਕਪਾਨੀਆਂ ਮਹੱਲਾ ਨਕੋਦਰ ਤੋਂ। ਕੁਝ ਸਾਥੀ ਰਹਿ ਗਏ ਆ। ਹਾਂਜੀ, ਕਿਸ ਤਰ੍ਹਾਂ ਜੀ ਲੱਗਾ ਜੀ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਆਨੰਦ ਆਇਆ, ਇੰਨਾ ਆਨੰਦ ਆਇਆ ਅੱਜ ਤਾਂ। ਦੇਖੋ ਜੀ ਤੁਸੀਂ, ਪਰਮਾਤਮਾ ਵੀ ਖੁਸ਼ ਆ, ਉਹਨਾਂ ਨੇ ਵੀ ਬਰਸਾਤ ਕਰਤੀ ਮਿੰਨੀ ਮਿੰਨੀ।
ਮਹਿਲਾ ਵਿੰਗ ਦੇ ਵੱਲੋਂ ਜਿਹੜਾ ਕਪਾਨੀਆਂ ਨੌਜਵਾਨ ਸਭਾ ਮਹਿਲਾ ਵਿੰਗ ਦੇ ਵੱਲੋਂ ਅੱਜ ਜਿਹੜੀ ਸਾਈਂ ਸੰਧਿਆ ਕਰਾਈ ਗਈ ਆ। ਸਾਈਂ ਜੀ ਦਾ ਖੂਬਸੂਰਤ ਦਰਬਾਰ ਸਜਿਆ ਆ ਔਰ ਵਿਸ਼ਾਲ ਮਨੀ ਜੀ ਮੁਕੇਰੀਆਂ ਤੋਂ ਇੱਥੇ ਗੁਣਗਾਨ ਕਰਕੇ ਗਏ ਨੇ ਔਰ ਸਾਰਿਆਂ ਨੇ ਬੜਾ ਆਨੰਦ ਮਾਣਿਆ ਆ। ਤਸਵੀਰਾਂ ਤੁਹਾਨੂੰ ਸਾਰੀਆਂ ਕਪਾਨੀਆਂ ਮਹੱਲੇ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।